ਕੱਲ੍ਹ ਰੋਜ਼ ਤੱਕ ਆਪਾਂ ਸਰਵਣ ਕੀਤਾ ਹੈ। ਸਾਹਿਬ ਦਾਤਾਰ ਧੰਨ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜਗਤ ਜਲੰਦੇ ਦਾ ਉਧਾਰ ਕਰਦਿਆਂ ਹੋਇਆ ਪਾਖੰਡ ਦੀ ਦਲਦਲ ਦੇ ਵਿੱਚ ਧਸੇ ਹੋਏ ਲੋਕ, ਗਰਸੇ ਹੋਏ ਲੋਕ, ਸ਼ਰਾਪੇ ਹੋਏ ਲੋਕ, ਉਹਨਾਂ ਦਾ ਉਧਾਰ ਕਰਦਿਆਂ ਦਾਤਾਰ ਪਾਤਸ਼ਾਹ haridwar ਦੀ ਪਾਵਨ ਧਰਤੀ ਤੇ ਪਹੁੰਚੇ ਨੇ। ਵੇਖਿਆ ਹੈ ਲੋਕਾਂ ਨੂੰ ਕਿ ਚੜ੍ਹਦੇ ਵੱਲ ਪੂਰਬ ਵਾਲੇ ਪਾਸੇ ਬੁੱਕ ਭਰ ਭਰ ਕੇ ਪਾਣੀ ਸੁੱਟ ਰਹੇ ਨੇ। ਸਾਹਿਬ ਜੀ ਗੰਗਾ ਦੇ ਵਿੱਚ ਪ੍ਰਵੇਸ਼ ਕਰਦੇ ਨੇ ਤੇ ਪੱਛਮ ਵਾਲੇ ਪਾਸੇ, ਲਹਿੰਦੇ ਵਾਲੇ ਪਾਸੇ ਪਾਣੀ ਸੁੱਟਣਾ ਸ਼ੁਰੂ ਕਰਤਾ ਹੈ। ਪਹਿਲਾਂ ਲੋਕਾਂ ਨੇ ਆਪਸ ਵਿੱਚ ਇੱਕ ਦੂਜੇ ਨਾਲ ਇਸ਼ਾਰਿਆਂ ਦੀ ਗੱਲ ਕੀਤੀ, ਆਓ ਵੇਖ ਕੌਣ ਹੈ, ਕੀ ਕਰਦਾ ਪਿਆ। ਇੱਕ ਨੇ ਦੂਜੇ ਨੂੰ ਦੱਸਿਆ, ਦੂਜੇ ਨੇ ਤੀਜੇ ਨੂੰ ਦੱਸਿਆ। ਆਖਰ ਹੌਲੀ ਹੌਲੀ ਦੇਖਦਿਆਂ ਦੇਖਦਿਆਂ ਭੀੜ ਨੇੜੇ ਇਕੱਠੀ ਹੋ ਗਈ ਹੈ ਤੇ ਸਵਾਲ ਕਰਦੇ ਨੇ, ਤੂੰ ਕੌਣ ਹੈ? ਜੇ ਹਿੰਦੂ ਹੈ ਤਾਂ ਪੂਰਬ ਵਾਲੇ ਪਾਸੇ ਪਾਣੀ ਸੁੱਟਣਾ ਚਾਹੀਦਾ ਹੈ, ਜੇ ਮੁਸਲਮਾਨ ਹੈ ਫਿਰ ਗੰਗਾ ਦੇ ਵਿੱਚ ਕੀ ਕਰਦਾ ਹੈ? ਤਾਂ ਸਾਹਿਬ ਪਾਤਸ਼ਾਹ ਜੀ ਪਹਿਲਾਂ ਚੁੱਪ ਨੇ, ਵੇਖਿਆ ਥੋੜ੍ਹੇ ਹੋਰ ਇਕੱਠੇ ਹੋ ਜਾਣ। ਜਦੋਂ ਭੀੜ ਵੱਧ ਗਈ, ਸਵਾਲ ਵੱਧ ਗਏ ਨੇ, ਤੇ ਸਾਹਿਬ ਪਾਤਸ਼ਾਹ ਕਹਿੰਦੇ ਵੀ ਤੁਸੀਂ ਪਾਣੀ ਕਿਉਂ ਸੁੱਟ ਰਹੇ ਸੀ? ਜਵਾਬ ਦੇ ਕੇ ਕਹਿ ਰਹੇ ਨੇ, ਅਸੀਂ ਆਪਣੇ ਪਿੱਤਰਾਂ ਨੂੰ ਪਾਣੀ ਦੇ ਰਹੇ ਹਾਂ। ਅੱਛਾ, ਉਹ ਕਿੰਨੀ ਦੂਰ ਨੇ? ਹਜ਼ਾਰਾਂ ਕੋਹ, ਹਜ਼ਾਰਾਂ ਮੀਲਾਂ ਦੂਰ ਬੈਠੇ ਨੇ। ਪਾਤਸ਼ਾਹ ਕਹਿੰਦੇ ਵੀ ਠੀਕ ਹੈ, ਮੈਂ ਵੀ ਆਉਣ ਲੱਗਿਆ ਖੇਤੀ ਬੀਜ ਕੇ ਆਇਆ ਸੀ, ਉੱਚੇ ਥਾਂ ਤੇ ਹੈ ਤੇ ਮੈਨੂੰ ਚਿੰਤਾ ਹੈ ਵੀ ਪਾਣੀ ਤੋਂ ਬਿਨਾਂ ਸੁੱਕ ਜਾਏਗੀ, ਮੈਂ ਆਪਣੇ ਖੇਤਾਂ ਨੂੰ ਪਾਣੀ ਲਾ ਰਿਹਾ। ਹੱਸਣ ਲੱਗੇ ਨੇ ਤਾੜੀ ਮਾਰ ਕੇ। ਪਰ ਸਾਹਿਬ ਪਾਤਸ਼ਾਹ ਕਹਿੰਦੇ ਵੀ ਕਾਰਨ? ਕਹਿੰਦੇ ਹੱਸਦੇ ਇਸ ਗੱਲੋਂ, ਤੇਰਾ ਸੁੱਟਿਆ ਹੋਇਆ ਪਾਣੀ ਤੇ ਇੱਥੇ ਦੋ ਫੁੱਟ ਵੀ ਅਗਾਂਹ ਨਹੀਂ ਜਾਂਦਾ, ਇੱਥੇ ਹੀ ਡਿੱਗ ਪੈਂਦਾ, ਤੇ ਤੇਰਾ ਪਾਣੀ ਤੇਰੇ ਖੇਤਾਂ ਤੱਕ ਕਿਵੇਂ ਪਹੁੰਚੇਗਾ? ਤੇ ਸਾਹਿਬ ਜੀ ਮੌਕਾ ਤੱਕ ਕੇ ਬੜੇ ਪਿਆਰ ਵਿੱਚ ਜਵਾਬ ਦੇ ਕੇ ਕਹਿੰਦੇ, ਜਿਵੇਂ ਤੁਹਾਡਾ ਸੁੱਟਿਆ ਪਾਣੀ ਪਿੱਤਰਾਂ ਤੱਕ ਪਹੁੰਚ ਜਾਂਦਾ ਹੈ। ਹੁਣ ਨਿਰ ਉੱਤਰ ਹੋਏ ਨੇ, ਕੋਈ ਜਵਾਬ ਨਹੀਂ ਆਇਆ, ਥੋੜ੍ਹਾ ਜਿਹਾ ਪਿਛਾਂਹ ਖਿਸਕਦੇ ਨੇ। ਕੁਛ ਤਸੱਲੀ ਹੋਈ ਹੈ ਕਿ ਸਧਾਰਨ ਪੁਰਖ ਨਹੀਂ ਹੈ। ਪਰ ਫਿਰ ਮਾਲਾ ਲੈ ਕਰਕੇ ਸਭ ਲੋਕ ਉਸੇ ਤਰ੍ਹਾਂ ਆਪੋ ਆਪਣੇ ਕੰਮ ਲੱਗ ਗਏ ਨੇ। ਹੁਣ ਮਹਾਰਾਜ ਪਾਤਸ਼ਾਹ ਦੱਸਦੇ ਨੇ, ਤੁਹਾਡੇ ਹੱਥਾਂ 'ਚ ਜਪ ਮਾਲੀਆਂ ਨੇ, ਮਾਲਾ ਨੇ, ਪਰ ਤੁਹਾਡੇ ਮਨ ਭਟਕਦੇ ਪਏ ਨੇ। ਕੱਲੇ ਕੱਲੇ ਨੂੰ ਦੱਸਣ ਲੱਗੇ ਨੇ, ਤੇਰਾ ਮਨ ਕਿਹੜੇ ਸ਼ਹਿਰ ਫਿਰਦਾ, ਤੇਰਾ ਮਨ ਕਿਸ ਦੇਸ਼ ਫਿਰਦਾ, ਤੇਰਾ ਮਨ ਕਿਸ ਘਰ ਫਿਰਦਾ। ਕੱਲੇ ਕੱਲੇ ਨੂੰ ਜਦੋਂ ਮਹਾਰਾਜ ਪਾਤਸ਼ਾਹ ਜੀ ਨੇ ਦੱਸਿਆ, ਹੁਣ ਹੈਰਾਨ ਹੋ ਗਏ ਨੇ, ਉੱਠ ਕੇ ਗੁਰੂ ਬਾਬੇ ਦੇ ਚਰਨੀ ਢਹਿ ਪਏ ਨੇ। ਫਿਰ ਇਹਨਾਂ ਨੇ ਭੋਜਨ ਤਿਆਰ ਕੀਤਾ ਤੇ ਮਹਾਰਾਜ ਪਾਤਸ਼ਾਹ ਜੀ ਨੂੰ ਕਹਿੰਦੇ ਵੀ ਅਸੀਂ ਬੜੀ ਸੁਚਮਤਾ ਦੇ ਨਾਲ ਭੋਜਨ ਤਿਆਰ ਕੀਤਾ ਤੇ ਅਸੀਂ ਤੁਹਾਨੂੰ ਛਕਾਉਣਾ ਹੈ। ਸੁਣ, ਜਿਵੇਂ ਇਹਨਾਂ ਨੇ ਚੌਂਕਾ ਤਿਆਰ ਕੀਤਾ, ਜਿਵੇਂ ਇਹਨਾਂ ਸੁਚਮਤਾ ਨਾਲ ਭੋਜਨ ਤਿਆਰ ਕੀਤਾ ਤੇ ਗੁਰੂ ਬਾਬੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਛਕਾਉਣ ਲੱਗੇ ਨੇ। ਇੱਥੋਂ ਤੱਕ ਕੱਲ੍ਹ।